ਲਗਾਤਾਰ ਪੈ ਰਹੀ ਕੜਾਕੇ ਦੀ ਠੰਡ ਅਤੇ ਧੁੰਦ ਨੇ ਆਮ ਲੋਕਾਂ ਦਾ ਜੀਣਾ ਦੁਰਭਰ ਕੀਤਾ ਹੋਇਆ ਹੈ। ਠੰਡ ਤੋਂ ਬਚਣ ਲਈ ਲੋਕ ਜਿੱਥੇ ਗਰਮ ਕੱਪੜੇ ਪਾ ਰਹੇ ਹਨ, ਉੱਥੇ ਅੱਗ ਦਾ ਸਹਾਰਾ ਵੀ ਲਿਆ ਜਾ ਰਿਹਾ ਹੈ, ਪਰ ਇਹ ਸਹਾਰਾ ਹੁਣ ਲੋਕਾਂ ਦੀ ਜਾਨ ਦਾ ਦੁਸ਼ਮਣ ਬਣਦਾ ਦਿਸ ਰਿਹਾ ਹੈ। ਗੱਲ ਕਰੀਏ ਪਠਾਨਕੋਟ ਦੀ ਤਾਂ ਪਠਾਨਕੋਟ ਦੇ ਪਿੰਡ ਭੜੋਲੀ ਵਿਖੇ ਇੱਕ ਪਰਿਵਾਰ ਵੱਲੋਂ ਠੰਡ ਤੋਂ ਬਚਣ ਲਈ ਅੰਗੀਠੀ ਬਾਲੀ ਹੋਈ ਸੀ, ਜਿਸ ਦੀ ਗੈਸ ਚੜ੍ਹਨ ਨਾਲ ਇੱਕ ਹੀ ਪਰਿਵਾਰ ਦੇ ਚਾਰ ਲੋਕ ਬੇਹੋਸ਼ ਹੋਏ ਹਨ, ਜਿਨ੍ਹਾਂ ਨੂੰ ਪਿੰਡ ਦੇ ਲੋਕਾਂ ਵੱਲੋਂ ਸਿਵਲ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਚਾਰਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਹੈ। ਇਸ ਸੰਬੰਧੀ ਜਦ ਇਲਾਜ ਕਰਾਉਣ ਲੈ ਕੇ ਆਏ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਪੀੜਤ ਪਰਿਵਾਰ ਦੇ ਬੇਟੇ ਨੇ ਫੋਨ ਆਇਆ ਕਿ ਉਹ ਘਰ ਫੋਨ ਬਾਰ-ਬਾਰ ਕਰ ਰਿਹਾ, ਪਰ ਘਰ ਦੇ ਫੋਨ ਨਹੀਂ ਉਠਾ ਰਹੇ। ਜਿਸ ਦੇ ਘਰ ਆਣ ਕੇ ਦੇਖਿਆ ਤਾਂ ਸਾਰੇ ਲੋਕੀ ਬੇਹੋਸ਼ ਪਏ ਸਨ, ਜਿਨ੍ਹਾਂ ਨੂੰ ਸਿਵਲ ਹਸਪਤਾਲ ਲਈ ਲਿਆਂਦਾ ਗਿਆ ਹੈ। Bureau report, all Punjab news.
Pathankot ਵਿੱਚ ਦੀ ਐਮਰਜੈਂਸੀ ਵਿੱਚ ਅੱਜ ਕੋਈ ਕਰੀਬ ਦੋ ਵਜੇ ਸਾਡੇ ਕੋਲ ਚਾਰ ਪੇਸ਼ੈਂਟ ਰਿਪੋਰਟ ਹੋਏ ਹੈਗੇ ਆ। ਇਹਨਾਂ ਨੇ ਕਿਤੇ ਰਾਤ ਨੂੰ ਜਦੋਂ ਸੋਏ ਸੁੱਤੇ ਹੈਗੇ ਆ, ਇਹਨਾਂ ਨੇ ਕੋਇਲਾਂ ਵਾਲੀ ਜਿਹੜੀ ਅੰਗੀਠੀ ਹੈਗੀ ਆ, ਉਹ ਆਪਣੇ ਕਮਰੇ 'ਚ ਰੱਖ ਲਈ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ, ਜਿਹਦੇ ਨਾਲ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਜਿਹੜੀ ਹੈਗੀ ਆ, ਉਹ ਹੋ ਜਾਂਦੀ ਹੈਗੀ ਹੈ। ਤੇ ਜਿਹੜੇ ਤਿੰਨੇ ਪੇਸ਼ੈਂਟ ਹੈ, ਚਾਰੇ ਪੇਸ਼ੈਂਟ ਹੈਗੇ ਆ, ਇਸ ਵੇਲੇ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਨਾਲ ਸਾਡੇ ਕੋਲ ਆਏ ਹੈਗੇ ਆ, ਜਿਹਦੇ ਵਿੱਚੋਂ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਬਿਲਕੁਲ ਸਟੇਬਲ ਹੈਗੇ ਆ ਤੇ ਇੱਕ ਪੇਸ਼ੈਂਟ ਥੋੜਾ ਸੀਰੀਅਸ ਹੈਗਾ। ਇਹਨੂੰ ਅਸੀਂ ਇੱਕ ਪੇਸ਼ੈਂਟ ਨੂੰ ਹੀ ਰੈਫਰ ਕਰਨ ਲੱਗੇ ਹਾਂ ਤੇ ਬਾਕੀ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਸਟੇਬਲ ਕੰਡੀਸ਼ਨ ਵਿੱਚ ਸਾਡੇ ਕੋਲ।
ਹਾਂਜੀ ਸਰ, ਅਸੀਂ ਭੜੋਲੀ ਤੋਂ ਆਏ, ਰੂਈਦਾਸ ਮੇਰਾ ਨਾਂ ਹੈ।
ਭਾਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਆਏ ਹੋ? ਕੀ ਹਾਦਸਾ ਹੋਇਆ ਹੈ?
ਸਰ, ਇਹ ਅਸੀਂ ਤੇ ਬਾਹਰ ਹੀ ਤੇ ਇਹਦੇ ਮੁੰਡੇ ਨੇ ਫੋਨ ਕੀਤਾ ਧਰਮਸ਼ਾਲਾ ਤੋਂ। ਉਹ ਕਹਿੰਦਾ ਵੀ ਫੋਨ ਨਹੀਂ ਚੁੱਕੇ ਦੇ ਘਰ ਦੇ, ਤੇ ਮੇਰਾ ਭਤੀਜਾ ਉਹਨੂੰ ਫੋਨ ਕੀਤਾ ਉਹਨਾਂ ਨੇ। ਉਹ ਫਿਰ ਉਹਦੇ ਘਰ ਗਿਆ, ਦੇਖਿਆ ਉਹਨੇ ਤੇ ਉਹ ਬੇਹੋਸ਼ ਪਏ ਦੇ ਅੰਦਰ ਸਾਰੇ।
ਕਿੱਦਾਂ ਬੇਹੋਸ਼ ਹੋ ਗਏ?
ਇਹ ਨਹੀਂ ਪਤਾ ਅੰਦਰ ਅੱਗ ਉੱਗ ਅੰਗੀਠੀ ਬਾਲੀ ਦੀ ਮੈਂ ਰਾ- ਰਾਤ।
ਤੇ ਕਿੰਨੇ ਕੁ ਲੋਕ ਸੀ ਘਰ ਸੁੱਤੇ?
ਇਹ ਚਾਰ ਜਣੇ।
ਇੱਕੋ ਫੈਮਿਲੀ?
ਹਾਂਜੀ, ਇੱਕੋ ਫੈਮਿਲੀ।